ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ। ਬਿਨ ਗੁਰ ਮੁਕਤ ਨਾਹੀ ਤ੍ਰੈਲੋਕ, ਬਿਨ ਗੁਰ ਮੁਕਤ ਨਾਹੀ ਤ੍ਰੈਲੋਕ। ਗੁਰਮੁਖ ਪਾਈਐ ਨਾਮ ਹਰੀ, ਗੁਰਮੁਖ ਪਾਈਐ ਨਾਮ ਹਰੀ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ। ਸਾਚਾ ਸ਼ਾਹੋ ਗੁਰ ਸੁਖ ਦਾਤਾ, ਸਾਚਾ ਸ਼ਾਹੋ ਗੁਰ ਸੁਖ ਦਾਤਾ, ਹਰ ਮੇਲੇ ਭੂਖ ਗਵਾਏ, ਹਰ ਮੇਲੇ ਭੂਖ। ਕਰ ਕਿਰਪਾ ਹਰ ਭਗਤ ਦ੍ਰਿੜਾਏ, ਕਰ ਕਿਰਪਾ ਹਰ ਅਨਦਿਨ ਹਰ ਗੁਣ ਗਾਏ, ਅਨਦਿਨ ਹਰ ਗੁਣ ਗਾਏ। ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾ ਨਹੀਂ ਭਗਤ ਹਰੀ, ਬਿਨ ਭਾਗਾ ਨਹੀਂ ਭਗਤ ਹਰੀ, ਬਿਨ ਭਾਗਾ ਸਤ ਸੰਗ ਨਾ ਪਾਈਐ। ਕਰਮ ਮਿਲੇ ਹਰ ਨਾਮ ਹਰੀ, ਕਰਮ ਮਿਲੇ ਹਰ ਨਾਮ ਹਰੀ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ। ਕਟ ਕਟ ਗੁਪਤ ਉਪਾਏ ਵੇਖੇ, ਕਟ ਕਟ ਗੁਪਤ, ਕਟ ਕਟ ਗੁਪਤ ਉਪਾਏ, ਕਟ ਕਟ ਗੁਪਤ ਉਪਾਏ, ਕਟ ਕਟ ਗੁਪਤ ਉਪਾਏ ਵੇਖੇ, ਕਟ ਕਟ ਗੁਪਤ। ਪ੍ਰਗਟ ਗੁਰਮੁਖ ਸੰਤ ਜਨਾ, ਹਰ ਹਰ ਕਰੈ ਸੋ ਹਰ ਰੰਗ ਪੀਵੇ, ਹਰ ਹਰ ਕਰੈ ਸੋ ਹਰ ਜਲ ਅੰਮ੍ਰਿਤ ਨਾਮ ਮਨਾ, ਹਰ ਜਲ ਅੰਮ੍ਰਿਤ ਨਾਮ ਮਨਾ, ਮਤ ਭੂਲ ਰੇ ਮਨ ਚੇਤ ਹਰੀ, ਮਤ ਭੂਲ ਰੇ ਮਨ ਚੇਤ ਹਰੀ।
ਆਓ ਸਭ ਤੋਂ ਪਹਿਲਾਂ ਗੁਰਾਂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਕਰੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਇ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਭ ਪਾਤਸ਼ਾਹੀਆਂ ਨੇ ਬਾਣੀ ਨੂੰ ਸਭ ਤੋਂ ਮਹਾਨ ਅਤੇ ਉੱਚਾ ਦਰਜਾ ਦਿੱਤਾ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇਕੱਤਰ ਕੀਤਾ ਅਤੇ ਆਦਿ ਗ੍ਰੰਥ ਦੀ ਸੰਪਾਦਨਾ ਕੀਤੀ। ਇਸ ਤੋਂ ਬਾਅਦ ਹਰਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਕੇ ਬਾਬਾ ਬੁੱਢਾ ਜੀ ਨੂੰ ਇਸ ਦਾ ਪਹਿਲਾ ਗ੍ਰੰਥੀ ਸਥਾਪਿਤ ਕੀਤਾ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਨੂੰ ਸਰਵਉੱਚ ਮੰਨਦਿਆਂ ਹੋਇਆਂ ਗੁਰੂ ਦਾ ਦਰਜਾ ਦਿੱਤਾ ਅਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਓ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਇੱਕ ਵਿਸ਼ਰੀ ਸਰਵਣ ਕਰੀਏ ਜੀ।
ਆਗਿਆ ਪਈ ਅਕਾਲ ਕੀ ਸਾਜਿਆ ਖਾਲਸਾ ਪੰਥ ਗਿਆ, ਦਸ ਗੁਰੂਆਂ ਦੀ ਜੋਤੀ ਥਾਪਿਆ ਪਾਕ ਗ੍ਰੰਥ ਗਿਆ।
ਜਿਸ ਵਿੱਚ ਗਿਆਨ ਖਜ਼ਾਨਾ ਬਾਣੀ ਰਤਨ ਹਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਉਹ ਸ਼ਬਦਾਂ ਤੇ ਅਰਥਾਂ ਦਾ ਗੂੜਾ ਖੋਜ ਗਿਆਨ ਲਿਓ, ਸ਼ਬਦਾਂ ਤੇ ਅਰਥਾਂ ਦਾ ਗੂੜਾ ਖੋਜ ਗਿਆਨ ਲਿਓ, ਨਿਤ ਦੀਦਾਰ ਖਾਲਸਾ ਜੀ ਦੇ ਕਰ ਪ੍ਰਸੰਨ ਰਹੋ।
ਓ ਮੇਰੇ ਥਾਂ ਤੇ ਹੁਕਮ ਮੰਨਿਓ ਪੰਜਾਂ ਪਿਆਰਿਆਂ ਦਾ, ਮੇਰੇ ਥਾਂ ਤੇ ਹੁਕਮ ਮੰਨਿਓ ਪੰਜਾਂ ਪਿਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਉਹ ਪੂਜਾ ਇੱਕ ਅਕਾਲ ਪੁਰਖ ਦੀ ਕਰਨੀ ਹੋਵੇਗੀ, ਪੂਜਾ ਇੱਕ ਅਕਾਲ ਪੁਰਖ ਦੀ ਕਰਨੀ ਹੋਵੇਗੀ, ਦੇਵੀ ਦੇਵਤਿਆਂ ਦੀ ਟੇਕ ਨ ਧਰਨੀ ਹੋਵੇਗੀ।
ਉਹ ਆਪਣਾ ਇਸ਼ਟ ਹੁੰਦਾ ਏ ਫਿਰ ਕੇ ਨਿਆਰਿਆਂ ਨਿਆਰਿਆਂ ਦਾ, ਆਪਣਾ ਇਸ਼ਟ ਹੁੰਦਾ ਏ ਫਿਰ ਕੇ ਨਿਆਰਿਆਂ ਨਿਆਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਉਹ ਕਬਰ ਮੜੀ ਮਠ ਬੁੱਤ ਤੁਹਾਡੇ ਪੂਜਣ ਯੋਗ ਨਹੀਂ, ਕਬਰ ਮੜੀ ਮਠ ਬੁੱਤ ਤੁਹਾਡੇ ਪੂਜਣ ਯੋਗ ਨਹੀਂ, ਕਾਵਾਂ ਤੇ ਹੰਸਾਂ ਦੀ ਹੁੰਦੀ ਇੱਕੋ ਚੋਗ ਨਹੀਂ।
ਓ ਕੱਚ ਵਿਹਾਜਣ ਕੰਮ ਨੀ ਲਾਲਾ ਤੇ ਵਣਜਾਰਿਆਂ ਦਾ, ਕੱਚ ਵਿਹਾਜਣ ਕੰਮ ਨੀ ਲਾਲਾ ਤੇ ਵਣਜਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਓ ਕਲਪ ਬ੍ਰਿਛ ਦੇ ਅੰਮ੍ਰਿਤ ਫਲ ਨੂੰ ਖਾਣਾ ਚਾਵੇ ਜੋ, ਕਲਪ ਬ੍ਰਿਛ ਦੇ ਅੰਮ੍ਰਿਤ ਫਲ ਨੂੰ ਖਾਣਾ ਚਾਵੇ ਜੋ, ਸਿੱਖੀ ਦੀ ਮੰਜ਼ਿਲ ਤੇ ਸਿੱਧਾ ਜਾਣਾ ਚਾਵੇ ਜੋ।
ਓ ਰਸਤਾ ਲੰਘਣਾ ਪੈਂਦਾ ਸੂਈਆਂ ਅਤੇ ਕਿਨਾਰਿਆਂ ਦਾ, ਰਸਤਾ ਲੰਘਣਾ ਪੈਂਦਾ ਸੂਈਆਂ ਅਤੇ ਕਿਨਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਓ ਮੁਗਲ ਰਾਜ ਦੀ ਦੋ ਸੌ ਸਾਲਾਂ ਫੱਟੀ ਲਾਉਣ ਲਈ, ਮੁਗਲ ਰਾਜ ਦੀ ਦੋ ਸੌ ਸਾਲਾਂ ਫੱਟੀ ਲਾਉਣ ਲਈ, ਸਿੱਖ ਪੰਥ ਦੀਆਂ ਡੂੰਘੀਆਂ ਜੜ੍ਹਾਂ ਪਤਾਲ ਪਹੁੰਚਾਉਣ ਲਈ।
ਓ ਪਊ ਇਤਿਹਾਸ ਸਿਰਜਣਾ ਖੂਨੀ ਘੱਲੂਘਾਰਿਆਂ ਦਾ, ਪਊ ਇਤਿਹਾਸ ਸਿਰਜਣਾ ਖੂਨੀ ਘੱਲੂਘਾਰਿਆਂ ਦਾ। ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ, ਅੱਜ ਤੋਂ ਗੁਰੂ ਗ੍ਰੰਥ ਗੁਰੂ ਹੈ ਸਿੱਖਾਂ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।